ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਚੈਨਲ Kuldeep Vlog ਤੇ। ਉਮੀਦ ਕਰਦੇ ਜੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸਰੋਂ ਦਾ ਸਾਗ। ਤੇ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਸਰੋਂ ਦਾ ਸਾਗ ਲਿਆਂਦਾ ਆਪਾਂ ਥੋੜਾ ਜਿਹਾ ਗੰਦਲਾਂ ਵਾਲਾ, ਤੇ ਕੁਛ ਛੋਲਿਆਂ ਦਾ ਸਾਗ ਹੈ ਤੇ ਹਾਲੋਂ ਆ, ਹਾਲੋਂ ਤੇ ਛੋਲਿਆਂ ਦਾ ਸਾਗ। ਇਹ ਤਿੰਨੇ ਚੀਜ਼ਾਂ ਦਾ ਆਪਾਂ ਮਿਕਸ ਬਣਾਵਾਂਗੇ। ਤੇ ਮੇਥੀ ਪਾਲਕ ਤੇ ਮੇਥੇ ਉਹ ਆਪਾਂ ਬਾਅਦ ਚ ਪਾਵਾਂਗੇ। ਹੁਣ ਇਹ ਆਪਾਂ ਤਿੰਨੇ ਚੀਜ਼ਾਂ ਕੱਟ ਕੇ ਪਾ ਦਿੰਨੇ ਆ ਤੇ ਆਪਾਂ ਤੁਹਾਨੂੰ ਨਾਲ ਨਾਲ ਤਰੀਕਾ ਸਮਝਾਉਂਦੇ ਜਾਵਾਂਗੇ। ਦਾਤ ਦਿਖਾਈਆਂ। ਪਾਣੀ ਆਪਣਾ ਗਰਮ ਹੈ ਤੇ ਹੁਣ ਆਪਾਂ ਇਹਦੇ ਵਿੱਚ ਘਿਓ ਪਾਤਾ। ਤੇ ਆਹ ਤਿੰਨੇ ਚੀਜ਼ਾਂ ਆਪਾਂ ਕੱਟ ਲਈਆਂ ਸੀ, ਸਾਗ ਤੇ ਛੋਲਿਆਂ ਦਾ ਤੇ ਹਾਲੋ, ਇਹ ਪਾ ਦਾਂਗੇ। ਕਿਵੇਂ ਭੈਣੇ? ਜੀ ਆ, ਇਹ ਕਿਹੜੀ ਦੂਜੀ ਆ, ਜਿਹੜੀਆਂ ਅੱਗੇ ਮੀਣੀਆਂ ਹੁੰਦੀਆਂ ਸੀ ਭੈਣੇ, ਉਹਨਾਂ ਚੋਂ ਆ ਇਹ। ਅੱਗੇ ਮੈਂ ਨਹੀਂ ਸੀ, ਨਸਲਾਂ ਤਾਂ ਸਾਰੀਆਂ ਇਕੱਠੀਆਂ ਹੋ ਗਈਆਂ। ਹਾਂ, ਇਹ ਢਿੱਡ ਜਿਹਾ ਵਧਾਉਂਦੀ ਆ ਉਹ ਮੀਣੀ ਜੀ ਆ। ਹਾਂ, ਬਹਿ ਜਾ ਭੈਣੇ, ਆ ਜਾ। ਮੈਂ ਵੀ ਹਜੇ ਜਾਣਾ ਪਾਥੀਆਂ ਥੱਲਣਾ। ਹੁਣ ਜਿੰਨੇ ਇਹ ਰਿੱਝੂਗਾ ਆਪਾਂ ਉਹਨੇ ਪਾਲਕ, ਮੇਥੀ ਤੇ ਮੇਥੇ ਕੱਟ ਲਾਂਗੇ ਤੇ ਇਹ ਓਨੇ ਚਿਰ ਰਿੱਝ ਜੂਗਾ। ਪਾਲਕ ਆਪਾਂ ਤੋੜ ਲਈ, ਹੁਣ ਆਪਾਂ ਪਾਲਕ ਕੱਟ ਲਾਂਗੇ, ਮੇਥੇ ਤੇ ਮੇਥੀ। ਹੁਣ ਆਪਾਂ ਇਹ ਤਿੰਨੇ ਚੀਜ਼ਾਂ ਕੱਟ ਲਾਂਗੇ। ਉਹ ਆਪਾਂ ਤਿੰਨ ਚੀਜ਼ਾਂ ਪਾ ਤੀਆਂ ਤੇ ਹੁਣ ਆਪਾਂ ਇਹ ਕੱਟ ਕੇ ਪਾਵਾਂਗੇ ਧੋਸ ਮਾਰ ਕੇ। ਆਪਾਂ ਬਾਥੂ ਚੀਰ ਲਿਆ ਤੇ ਹੁਣ ਆਪਾਂ ਇਹ ਵੀ ਸਾਗ ਦੇ ਵਿੱਚ ਪਾ ਦਾਂਗੇ। ਹੋਰ ਆਪਾਂ ਪਾਲਕ ਮੇਥੀ ਸਾਰਾ ਕੁਝ ਪਾਤਾ ਸੀ, ਮੇਥੇ ਤੇ ਬਾਥੂ ਹੁਣ ਪਾਵਾਂਗੇ ਆਪਾਂ। ਧੋ ਕੇ ਇਹਨੂੰ ਚੀਰ ਲਿਆ ਆਪਾਂ। ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਬਾਥੂ ਦਾ ਨਾਲ, ਤੇ ਨਾਲੇ ਬਾਥੂ ਨਾਲ ਘੁਲ ਛੇਤੀ ਜਾਂਦਾ ਸਾਗ। ਹੁਣ ਆਪਾਂ ਇੰਨੀ ਕੁ ਮੂਲੀ ਚੀਰੀ ਸੀਗੀ ਜੀ, ਆਪਾਂ ਨਿੱਕੇ ਨਿੱਕੇ ਪੀਸ ਬਣਾ ਲਏ ਤੇ ਹੁਣ ਆਪਾਂ ਇਹਦੇ ਵਿੱਚ ਇਹ ਮੂਲੀ ਪਾ ਦਿਆਂਗੇ। ਤੇ ਇਹ ਪਾਉਣ ਨਾਲ ਨਾ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਸਾਗ ਖਾ ਕੇ ਗੈਸ ਤੇਜ਼ਾਬ ਬਣ ਗਿਆ, ਤੇ ਇਸ ਤਰ੍ਹਾਂ ਕੁਛ ਨਹੀਂ ਬਣਦਾ ਜੀ। ਆਪਾਂ ਵਿੱਚ ਇੱਕ ਘਿਓ ਆਪਣਾ ਗਰਮ ਹੋ ਗਿਆ, ਹੁਣ ਆਪਾਂ ਤੜਕਾ ਲਾਵਾਂਗੇ। ਹੁਣ ਆਪਾਂ ਪਿਆਜ਼ ਭੁੰਨ ਲਾਂਗੇ ਤੇ ਹਲਕੇ ਜਿਹੇ ਬਰਾਊਨ ਕਰਾਂਗੇ। ਕੁਛ ਆਪਾਂ ਪਿਆਜ਼ ਕੱਟ ਕੇ ਰਿੱਝਦੇ ਸਾਗ 'ਚ ਹੀ ਪਾਤੇ ਸੀਗੇ ਤੇ ਥੋੜਾ ਜਿਹਾ ਅਦਰਕ ਤੇ ਲਸਣ ਉਹ ਵੀ ਆਪਾਂ ਕੱਟ ਕੇ ਨਾ ਰਿੱਝਦੇ ਸਾਗ 'ਚ ਹੀ ਪਾਤਾ ਸੀਗਾ, ਕਿਉਂਕਿ ਫਿਰ ਉਹ ਅਦਰਕ ਤੇ ਲਸਣ ਨਾ ਮੁੜ ਕੇ ਮੂੰਹ 'ਚ ਅਟਕਦਾ ਜਿਹਾ ਰਹਿੰਦਾ ਦੰਦਾਂ 'ਚ, ਤੇ ਉਹ ਫਿਰ ਬੱਚੇ ਪਸੰਦ ਨਹੀਂ ਕਰਦੇ, ਤਾਂ ਕਰਕੇ ਫਿਰ ਉਹ ਆਪਾਂ ਵਿੱਚ ਰਿੱਝਦੇ ਦੇ ਪਾਤਾ ਸੀ। ਤੇ ਹੁਣ ਆਪਾਂ ਪਿਆਜ਼ ਭੁੰਨ ਕੇ ਤੇ ਇਹਦੇ ਵਿੱਚ ਹੀ ਆਪਾਂ ਹਰੀ ਮਿਰਚ ਤੇ ਟਮਾਟਰ ਭੁੰਨ ਲੈਣੇ ਆ। ਇਸ ਹੁਣ ਆਪਾਂ ਇੱਥੇ ਲੱਗੇ ਸੀ ਜੀ ਸਾਗ ਘੋਟਣ, ਤੇ ਆਪਾਂ ਮੱਕੀ ਦਾ ਤੇ ਕਣਕ ਦਾ ਆਟਾ ਮਿਕਸ ਕੀਤਾ ਗਾ, ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਪਾ ਕੇ ਤੇ ਲੱਕੜ ਦੀ ਮੱਧਣੀ ਨਾਲ ਆਪਾਂ ਸਾਗ ਘੋਟਦੇ ਆ, ਨਾ ਕਿ ਗ੍ਰਾਈਂਡਰ ਨਾਲ, ਕਿਉਂਕਿ ਗ੍ਰਾਈਂਡਰ ਨਾਲ ਨਾ ਉਹ ਸਵਾਦ ਨਹੀਂ ਆਉਂਦਾ। ਫਿਰ ਘੋਟ ਤਾਂ ਲੈਂਦੀਆਂ ਭੈਣਾਂ, ਪਰ ਉਹ ਗੱਲ ਜੀ ਨਹੀਂ ਬਣਦੀ ਜਿਹੜਾ ਇਸ ਤਰ੍ਹਾਂ ਘੋਟਣ ਨਾਲ ਸਵਾਦ ਬਣਦਾ। ਤੇ ਬਹੁਤ ਹੀ ਵਧੀਆ ਘੋਟਿਆ ਜਾਂਦਾ ਇਸ ਤਰ੍ਹਾਂ ਥੋੜਾ ਥੋੜਾ ਆਟਾ ਪਾ ਕੇ ਸੁੱਕਾ ਘੋਟੇ, ਨਾ ਕਿ ਵੀ ਘੋਲ ਕੇ ਆਟਾ ਘੋਟੇ। ਜਿਹੜਾ ਆਪਾਂ ਘੋਲ ਕੇ ਪਾ ਦਿੰਦੇ ਉਹ ਵੀ ਗੰਢਾਂ ਜਿਹੀਆਂ ਬਣ ਜਾਂਦੀਆਂ, ਤੇ ਜਿਹੜਾ ਜ਼ਿਆਦਾ ਪਾ ਪਾ ਕੇ ਘੋਟਦੇ ਉਹ ਵੀ ਥੋੜਾ ਥੋੜਾ ਇਸ ਤਰ੍ਹਾਂ ਪਾ ਕੇ ਘੋਟੇ, ਫਿਰ ਜਮਾਂ ਨਹੀਂ ਗੰਢਾਂ ਬਣਦੀਆਂ ਵਿੱਚ। ਤੇ ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਇੱਕ ਵਾਰ ਟਰਾਈ ਕਰਿਓ। ਹਾਂਜੀ, ਹੁਣ ਆਪਣਾ ਸਾਗ ਤਿਆਰ ਆ, ਤੇ ਆਹ ਦੇਖੋ ਆਪਾਂ ਉੱਪਰ ਪਾ ਲਈ ਮੱਖਣੀ, ਤੇ ਦੇਖੋ ਕਿੰਨਾ ਵਧੀਆ ਲੱਗਦਾ ਤੇ ਬਹੁਤ ਹੀ ਟੇਸਟੀ ਬਣਿਆ, ਕਿਉਂਕਿ ਮੈਂ ਟੇਸਟ ਕਰ ਚੁੱਕੀ ਆ ਤੇ ਤੁਸੀਂ।